ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ, ਮਜ਼ਦੂਰਾਂ, ਵਪਾਰੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਰਿਆਣਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਹਾਏ ਹਾਏ,
ਹਾਏ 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 ਹਾਏ।
ਕਿਸਾਨ, ਮਜ਼ਦੂਰ, ਵਪਾਰੀਆਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਠੀਕ ਹੈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕਾਂ ਤੇ ਡਾਕੇ ਮਾਰਨ ਵਾਲਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕਾਂ ਤੇ ਡਾਕੇ ਮਾਰਨ ਵਾਲਾ ਸਿਵਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਜਿਹੜੀ ਸਪਿਰਟ ਹੈ ਸਾਡੇ ਵਿੱਚ, ਇਹ ਨਾਅਰਿਆਂ ਦੀ ਜਿਹੜੀ ਸਪਿਰਟ ਹੈ, ਅਸਲ ਵਿੱਚ ਨਾ ਇੱਕ ਭਗਤ ਸਿੰਘ ਦਾ ਨਾਅਰਾ ਲਾਇਆ ਜਾਂਦਾ, ਇਨਕਲਾਬ ਜਿੰਦਾਬਾਦ। ਅਸਲ 'ਚ ਸਾਨੂੰ ਸਿਖਾਇਆ ਹੀ ਉਹ ਸਾਡੇ ਲੀਡਰਾਂ ਨੇ ਵੀ ਇਕੱਲਾ ਹੀ ਸਮਾਪਤ ਕਰ ਦੇਣਾ, ਇਹਦੇ ਮਗਰ ਇੱਕ ਤੁੱਕੇ ਦੀ ਹੋਰ ਹੈ, ਉਹ ਸਾਮਰਾਜਵਾਦ ਮੁਰਦਾਬਾਦ। ਸਾਮਰਾਜਵਾਦ ਕੀ ਹੈ? ਉਹਦੇ ਖਿਲਾਫ ਆਪਾਂ ਬੈਠੇ। ਇਹ ਸਾਨੂੰ ਉਹ ਨਾਅਰਾ ਲਾਉਣਾ ਮੁਨਾਸਬ ਨਹੀਂ ਸਮਝਦੇ, ਸਾਨੂੰ ਰੋਕਿਆ ਜਾਂਦਾ। ਸਿਰਫ ਇਨਕਲਾਬ ਜਿੰਦਾਬਾਦ ਤੇ ਨਾਅਰਾ ਖਤਮ ਕਰਦਾ। ਸਾਮਰਾਜ ਕੀ ਹੈ? ਸਾਮਰਾਜ ਕਿਵੇਂ ਬਣਦਾ? ਸਾਮਰਾਜ ਇਦਾਂ ਬਣਦਾ ਵੀ ਜਿੱਦਾਂ ਹੁਣ ਮੋਦੀ ਨੇ ਚੋਣਾਂ ਲੜਨੀਆਂ ਸੀ, ਉਹਦੇ ਮਗਰ ਅਡਾਨੀ, ਅੰਬਾਨੀ, ਹੋਰ ਵੱਡਾ।
ਸਾਰੇ ਸਾਥੀਆਂ ਨੂੰ ਪਹਿਲਾਂ ਫਤਿਹ ਸਾਂਝੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪਾਂ ਨੂੰ ਪਤਾ ਵੀ ਆਪਾਂ ਜਿਹੜਾ ਪਹਿਲਾਂ ਅੰਦੋਲਨ 2020 ਵਾਲਾ ਲੜਿਆ ਸੀਗਾ ਸਾਰਿਆਂ ਨੇ, ਪੰਜਾਬ ਵਾਸੀਆਂ ਨੇ, ਉਹਦੇ 'ਚ ਇਕੱਲੇ ਕਿਸਾਨ ਨਹੀਂ, ਮਜ਼ਦੂਰ ਨਹੀਂ, ਸਾਰਾ ਵਪਾਰੀ ਵਰਗ, ਛੋਟੇ ਦੁਕਾਨਦਾਰ, ਪੂਰੇ ਪੰਜਾਬ ਦੇ ਵਾਸੀਆਂ ਨੇ ਆਪਾਂ ਲੜਾਈ ਲੜੀ ਸੀਗੀ। ਉਹ ਲੜਾਈ ਆਪਾਂ ਜਿੱਤੀ ਵੀ ਸੀ, ਪਰ ਉਹ ਜਿੱਤ ਤੋਂ ਬਾਅਦ ਜਿਹੜੀਆਂ ਸਰਕਾਰ ਨੇ ਮੰਗਾਂ ਮੰਨੀਆਂ ਸੀਗੀਆਂ, ਪਰ ਉਹ ਮੰਗਾਂ ਤੋਂ ਬਾਅਦ ਸਰਕਾਰ ਮੁੱਕਰ ਗਈ ਆਪਣੇ ਜਿਹੜੇ ਲਫ਼ਜ਼ਾਂ ਤੋਂ, ਜਿਹੜਾ ਲਿਖਤੀ ਰੂਪ 'ਚ ਵੀ ਦਿੱਤਾ ਸੀ ਸਰਕਾਰ ਨੇ, ਉਹ ਤੋਂ ਮੁੱਕਰ ਗਈ। ਉਹਨੂੰ ਦੁਬਾਰਾ ਲਾਗੂ ਕਰਾਉਣ ਲਈ ਮੰਗਾਂ ਨੂੰ ਜਿਹੜਾ ਆਪਣਾ ਫਰਵਰੀ ਮਹੀਨੇ ਤੋਂ ਦੁਬਾਰਾ ਫਿਰ ਅੰਦੋਲਨ ਚੱਲ ਰਿਹਾ ਹੈ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ। ਉਹ ਸ਼ੰਭੂ ਖਨੌਰੀ ਬਾਰਡਰ ਤੇ ਜਿਹੜੇ ਸੜਕਾਂ ਉਹ ਕਿਸਾਨਾਂ ਵੱਲੋਂ ਨਹੀਂ ਬੰਦ ਕੀਤੀਆਂ ਗਈਆਂ। ਕਿਸਾਨਾਂ ਦਾ ਸੀਗਾ ਐਂ ਵੀ ਅਸੀਂ ਦਿੱਲੀ ਜਾਣਾ, ਜਦੋਂ ਸਾਨੂੰ ਪਹਿਲਾਂ ਸਰਕਾਰ ਨੇ ਮੰਗਾਂ ਮੰਨ ਕੇ ਮੁੱਕਰੀ ਆ, ਅਸੀਂ ਦੁਬਾਰਾ ਸਰਕਾਰ ਕੋਲ ਮੰਗਾਂ ਜਿਹੜੀਆਂ ਮਨਵਾਉਣੀਆਂ। ਪਰ ਤੁਸੀਂ ਦੇਖ ਲਓ ਵੀ ਉੱਥੇ ਬੜੇ ਬੜੇ ਬੈਰੀਕੇਡ ਲਾ ਕੇ, ਬੜੇ ਬੜੇ ਪੱਥਰ ਲਾ ਕੇ, ਫੋਰਸ ਲਾ ਕੇ ਤਾਂ ਬਹੁਤ ਹੀ ਤਸ਼ੱਦਦ ਜਿਹੜਾ ਕਿਸਾਨਾਂ ਤੇ ਕੀਤਾ। ਉਹ ਇਦਾਂ ਜਾਪਦਾ ਉੱਥੇ ਵੀ ਜਿੱਦਾਂ ਆਪਾਂ ਪਿੱਛੋਂ ਜਿਹੜੇ ਆਪਣੇ ਨੌਜਵਾਨ ਸ਼ੁਭਕਰਨ ਦੀ ਮੌਤ ਵੀ ਹੋਈ ਆ, ਉਹ ਇਦਾਂ ਲੱਗਦਾ ਜਿੱਦਾਂ ਵੀ ਆਪਾਂ ਕਿਤੇ ਪਾਕਿਸਤਾਨ ਦੀ ਲੜਾਈ ਚੱਲਦੀ ਹੋਵੇ।
ਜਿਹੜੇ ਪੰਜਾਬ ਵਾਸੀ ਆ, ਚਾਹੇ ਉਹ ਮਜ਼ਦੂਰ ਆ, ਚਾਹੇ ਕਿਸਾਨ ਆ, ਚਾਹੇ ਵਪਾਰੀ ਆ, ਉਹਨਾਂ ਨੂੰ ਇਹ ਜਿਹੜੇ ਰਸਤੇ ਬੰਦਾਂ ਦਾ ਬਹੁਤ ਨੁਕਸਾਨ ਹੈ। ਅਸੀਂ ਕਹਿੰਦੇ ਸਰਕਾਰ ਨੂੰ ਰਸਤੇ ਖੋਲ੍ਹਣੇ ਚਾਹੀਦੇ ਆ। ਤੇ ਨਾਲ ਹੀ ਜਿਹੜੇ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਆ, ਉਹ ਮੰਗਾਂ ਲਈ ਉਹ ਜਦੋਂ ਦੇਖਿਆ ਉਹਨੇ ਬਈ ਅੰਦੋਲਨ ਜਿਹੜਾ ਚੱਲਦਾ, ਸਰਕਾਰ ਨੂੰ ਕੋਈ ਫਰਕ ਨਹੀਂ ਪੈ ਰਿਹਾ, ਸਰਕਾਰ ਅੰਨ੍ਹੀ ਤੇ ਬੋਲੀ ਹੋ ਚੁੱਕੀ ਆ, ਉਹ ਸਰਕਾਰ ਦੀਆਂ ਅੱਖਾਂ ਤੇ ਕੰਨ ਖੋਲ੍ਹਣ ਲਈ ਉਹਨਾਂ ਨੇ ਮਰਨ ਵਰਤ ਰੱਖਿਆ। ਅੱਜ ਤੁਸੀਂ ਦੇਖ ਲਓ ਬਈ 26 ਨਵੰਬਰ ਤੋਂ ਲੈ ਕੇ ਅੱਜ 30 ਦਸੰਬਰ ਹੋ ਗਈ ਆ। ਤੁਸੀਂ ਦਿਨ ਚੰਗੇ ਆ ਗਿਣ ਸਕਦੇ ਹੋ ਆਪਣੇ ਆਪ ਬਈ ਕਿੰਨੇ ਦਿਨ ਹੋ ਗਏ ਅੱਜ, ਮਹੀਨੇ ਤੋਂ ਪਲੱਸ ਹੋ ਗਿਆ, 35, 34, 35 ਦਿਨ ਹੋ ਗਏ ਅੱਜ ਉਸ ਯੋਧੇ ਨੂੰ ਭੁੱਖ ਹੜਤਾਲ ਤੇ ਬੈਠੇ ਨੂੰ। ਤੇ ਉਹਨਾਂ ਦੀ ਸਿਹਤ ਜਿਹੜੀ ਬਹੁਤ ਨਾਜ਼ੁਕ ਹੈ, ਉਹਨਾਂ ਦੀ ਉਮਰ ਵੀ ਕਾਫੀ ਹੈ। ਪਰ ਤੁਸੀਂ ਦੇਖੋ, ਨਾ ਤਾਂ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਸਰਕਦੀ ਆ, ਨਾ ਹੀ ਸੈਂਟਰ ਸਰਕਾਰ ਦੇ ਜੂੰ ਸਰਕਦੀ ਆ, ਕੇਂਦਰ ਸਰਕਾਰ ਦੇ। ਤੇ ਸਾਨੂੰ ਨਿਰਾਸ਼ਾ ਇਹ ਵੀ ਹੁੰਦੀ ਜਿਹੜੀ ਸਾਡੀਆਂ ਸਰਵਉੱਚ ਅਦਾਲਤ ਆ ਸੁਪਰੀਮ ਕੋਰਟ, ਜਦੋਂ ਉਹਦੇ ਵਿੱਚ ਪਟੀਸ਼ਨ ਪਈ ਹੋਈ ਆ, ਕੋਈ ਕਿਸੇ ਨੇ ਪਟੀਸ਼ਨ ਪਾਈ ਹਰਿਆਣੇ ਦੇ ਵਾਸੀ ਨੇ ਬਈ ਰੋਡ ਖੋਲ੍ਹਣ ਵਾਸਤੇ, ਬਾਰ-ਬਾਰ ਸੁਪਰੀਮ ਕੋਰਟ ਵੀ ਇਹ ਹਦਾਇਤ ਕਰ ਰਹੀ ਆ ਜੀ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਸੇਵਾ ਦਿੱਤੀ ਜਾਵੇ, ਉਹਨਾਂ ਨੂੰ ਹਸਪਤਾਲ 'ਚ ਕਰਾਇਆ ਜਾਵੇ ਭਰਤੀ। ਪਰ ਕੋਰਟ ਇਹ ਨਹੀਂ ਕਹਿ ਰਹੇ ਵੀ ਸਰਕਾਰ ਨੂੰ ਇਹਨਾਂ ਦੀਆਂ ਮੰਗਾਂ ਮੰਨ ਕੇ, ਇਹਨਾਂ ਦੇ ਜਿਹੜੇ ਹੱਕੀ ਮੰਗਾਂ, ਜਾਇਜ਼ ਮੰਗਾਂ, ਉਹ ਮੰਨ ਕੇ ਇਹ ਧਰਨਾ ਸਮਾਪਤ ਕਰਨਾ ਚਾਹੀਦਾ। ਸਾਡੀ ਇਹ ਬੇਨਤੀ ਆ ਤੁਹਾਡੇ ਮੀਡੀਆ ਰਾਹੀਂ ਵੀ ਸੁਪਰੀਮ ਕੋਰਟ ਨੂੰ ਵੀ ਬੇਨਤੀ ਆ ਵੀ ਕਿਸਾਨਾਂ ਦਾ ਪੱਖ ਸੁਣ ਕੇ, ਕਿਉਂਕਿ ਕਿਸਾਨੀ ਜਿਹੜੀ ਆ ਬਹੁਤ ਨਿੱਘਰ ਚੁੱਕੀ ਹੈ, ਤੇ ਇਹਨੂੰ ਤਾਹਾਂ ਚੱਕਣ ਲਈ, ਕਿਸਾਨਾਂ ਮਜ਼ਦੂਰਾਂ ਦੀ ਖੁਸ਼ਹਾਲ ਕਰਨ ਲਈ ਇਹ ਮੰਗਾਂ ਮੰਨਣੀਆਂ ਚਾਹੀਦੀਆਂ। ਤੇ ਜਗਜੀਤ ਸਿੰਘ ਡੱਲੇਵਾਲ ਦੀ ਸਾਨੂੰ ਬਹੁਤ ਲੋੜ ਆ, ਉਹ ਇੱਕ ਬਹੁਤ ਹੀ ਜੁਝਾਰੂ ਆਗੂ ਆ ਤੇ ਉਹਨਾਂ ਨੂੰ ਜੇ ਉਹਨਾਂ ਦੀ ਜਾਨ ਨੂੰ ਕੁਝ ਹੁੰਦਾ, ਉਹਦੇ ਲਈ ਬਿਲਕੁਲ ਜਿਹੜੀ ਪੰਜਾਬ ਸਰਕਾਰ, ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਜ਼ਿੰਮੇਵਾਰ ਹੋਊਗੀ।
ਇੱਥੇ ਕਿਹੜੇ ਕਿਹੜੇ ਵਹੀਕਲਾਂ ਨੂੰ ਛੂਟ ਦਿੱਤੀ ਗਈ ਹੈ ਜੀ?
ਇੱਥੇ ਜਿਹੜਾ ਸਾਡਾ ਮੋਰਚਾ ਆ, ਉਹਨਾਂ ਵੱਲੋਂ ਐਮਰਜੈਂਸੀ ਸੇਵਾਵਾਂ, ਚਾਹੇ ਕੋਈ ਕਿਸੇ ਨੂੰ ਮੈਡੀਕਲ ਇਸ਼ੂ ਆ, ਚਾਹੇ ਕੋਈ ਵਿਆਹ ਸ਼ਾਦੀ ਆ ਰਿਹਾ, ਚਾਹੇ ਕੋਈ ਬੱਚਾ ਪੇਪਰ ਦੇਣ ਜਾ ਰਿਹਾ, ਕਿਸੇ ਦੀ ਨੌਕਰੀ ਲਈ ਇੰਟਰਵਿਊ ਆ, ਤੇ ਕਿਸੇ ਨੇ ਵੀ ਜਿਹੜਾ ਕੋਈ ਕਿਸੇ ਨੇ ਐਮਬੈਸੀ ਜਾਣਾ, ਕਿਸੇ ਨੇ ਫਲਾਈਟ ਲੈਣੀ ਆ, ਉਹਨਾਂ ਸਾਰਿਆਂ ਨੂੰ ਜਿਹੜੀ ਖੁੱਲ੍ਹ ਆ।
ਧਰਨੇ ਦਾ ਟਾਈਮ ਕੀ ਹੈ ਜੀ?
ਧਰਨੇ ਦੇ ਟਾਈਮ ਸਵੇਰ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਹੈ ਜੀ।
ਹਾਂਜੀ, ਅੱਜ ਜਿਹੜਾ ਧਰਨਾ ਲੱਗਾ ਹੈ, ਧਰਨੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਧਰਨਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਜਿਹੜਾ ਮਰਨ ਵਰਤ ਰੱਖਿਆ ਗਿਆ, ਸਾਡੀਆਂ ਹੱਕੀ ਮੰਗਾਂ ਖਾਤਰ, ਕਿਸਾਨਾਂ ਨੂੰ ਜਾਗਰਿਤ ਕਰਨ ਖਾਤਰ, ਸਰਕਾਰ ਦੀਆਂ ਗਲਤ ਨੀਤੀਆਂ ਦੇ ਵਿਰੋਧ ਵਿੱਚ ਉਹਨੂੰ ਪੁਰਜ਼ੋਰ ਜਿਹੜਾ ਹਮਾਇਤ ਦੇਣ ਦੇ ਲਈ ਹੈ। ਔਰ ਇਹਦੇ ਲਈ ਪੂਰੇ ਪੰਜਾਬ ਦੇ ਵਿੱਚ ਅੱਜ ਰੋਡ ਤੇ ਰੇਲ ਤੇ ਟੋਟਲ ਪੰਜਾਬ ਬੰਦ ਦਾ ਜਿਹੜਾ ਸੱਦਾ ਉਹ ਦਿੱਤਾ ਗਿਆ ਸੀ ਤੇ ਉਹਨੂੰ ਸੰਪੂਰਨ ਕਰਨ ਦੇ ਲਈ ਇੱਥੇ ਸੜਕਾਂ ਦੇ ਉੱਤੇ ਜਿਹੜੇ ਆ ਕਿਸਾਨਾਂ ਨੇ ਡੇਰੇ ਲਾਏ ਆ।
ਤੇ ਕਿਹੜੇ ਕਿਹੜੇ ਵਹੀਕਲ ਜਾ ਸਕਦੇ ਆ ਜੀ, ਕਿਹੜੇ ਨਹੀਂ ਜਾ ਸਕਦੇ?
ਵਹੀਕਲ ਚਾਰ ਕੁ ਤਰ੍ਹਾਂ ਦੇ ਅਸੀਂ ਅਲਾਉ ਕੀਤੇ ਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਐਂਬੂਲੈਂਸ ਹੈ। ਉਹ ਤੋਂ ਬਾਅਦ ਕੋਈ ਸਰਕਾਰੀ ਕੋਈ ਗੱਡੀ ਕਿਸੇ ਤਰ੍ਹਾਂ ਦੀ, ਕੋਈ ਨਿੱਜੀ ਕੰਮ ਲਈ, ਜਿਵੇਂ ਹੁਣ ਇੱਕ ਗੱਡੀ ਲੰਘਾਈ ਆ, ਉਹਦੇ ਵਿੱਚ ਇੱਕ ਪੇਸ਼ੀ ਸੀ ਨੌਜਵਾਨਾਂ ਦੀ, ਉਹਨਾਂ ਨੂੰ ਉਹਨਾਂ ਨੇ ਲੈ ਕੇ ਜਾਣਾ ਸੀ, ਉਹਦੇ ਬਾਬਤ ਸੀ। ਤੇ ਜਾਂ ਜਿੱਦਾਂ ਕੋਈ ਵਿਆਹ ਦੀ ਗੱਡੀ ਹੈ, ਕਿਸੇ ਦਾ ਅੱਜ ਵਿਆਹ ਦਾ ਦਿਨ ਤੈਅ ਹੈ ਔਰ ਨਾਲ ਏਅਰਪੋਰਟ ਤੋਂ ਕਿਸੇ ਨੇ ਚੜ੍ਹਨਾ ਹੈ, ਉਹਨਾਂ ਗੱਡੀਆਂ ਨੂੰ ਜਿਹੜੀ ਆ ਉਹ ਖੁੱਲ੍ਹ ਹੈ।
ਤੇ ਜਿਹੜਾ ਧਰਨੇ ਦਾ ਸਮਾਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦਾ ਹੈ?
ਇਹ 7 ਵਜੇ ਤੋਂ ਲੈ ਕੇ 4 ਵਜੇ ਤੱਕ ਦਾ, ਤਕਰੀਬਨ ਪੂਰੇ ਦਿਨ ਦਾ ਹੈ ਜੀ।
ਕੀਤਾ ਗਿਆ, ਤੁਹਾਡੇ ਬਾਰੇ ਕੀ ਕਹਿਣਾ?
ਇਹਦੇ ਜਿੱਦਾਂ ਵੀ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀਆਂ ਹਦਾਇਤਾਂ ਹੈਗੀਆਂ, ਉਹ ਆਪਣੇ ਰੂਲ ਐਂਡ ਰੈਗੂਲੇਸ਼ਨ ਟ੍ਰੈਫਿਕ ਦੇ ਵਿੱਚ ਜਿਹੜਾ ਕਿ ਹੈਗਾ, ਅਸੀਂ ਜ਼ਿਲ੍ਹਾ ਜਲੰਧਰ ਦਿਹਾਤੀ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਟ੍ਰੈਫਿਕ ਡਿਵਰਸ਼ਨ ਪੂਰੇ ਜ਼ਿਲ੍ਹੇ ਵਿੱਚ ਕੀਤੀਆਂ ਗਈਆਂ, ਜਿੱਦਾਂ ਜਿਸ ਤਰ੍ਹਾਂ ਫਿਲੌਰ ਆ, ਰਾਮਗੜ੍ਹ ਚੁੰਗੀ ਤੋਂ ਕੀਤੀ ਗਈ ਹੈ, ਗੁਰਾਇਆ ਕੀਤੀ ਗਈ ਅੰਡਰ ਬ੍ਰਿਜ। ਇੱਦਾਂ ਹੀ ਹਰ ਇੱਕ ਸਾਊਂਡਿੰਗ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਕੋਈ ਸਮੱਸਿਆ ਨਾ ਆਵੇ, ਉਹਨੂੰ ਟ੍ਰੈਫਿਕ ਨੂੰ ਰੈਗੂਲੇਟ ਕਰਨ ਲਈ ਸਾਡੇ ਨਾਕੇ ਵੀ ਲੱਗੇ ਗਏ ਆ ਤੇ ਹਲਕਾ ਅਫਸਰ ਵੀ ਲੱਗੇ ਹੋਏ ਆ। ਤੇ ਜਿਹੜਾ ਕਿ ਪਬਲਿਕ ਨੂੰ ਜਿਹੜੀ ਕਿ ਆ ਰਹੀ ਦਿੱਕਤ ਹੈ, ਉਹਨੂੰ ਅਸੀਂ ਮਤਲਬ ਟ੍ਰੈਫਿਕ ਦੇ ਵਿੱਚ ਕੋਈ ਵੀ ਪ੍ਰੋਬਲਮ ਨਾ ਆਵੇ, ਇਸ ਕਰਕੇ ਸਾਰੇ ਨਾਕਾਬੰਦੀ ਕੀਤੀ ਗਈ ਹੈ। ਤੇ ਜਿਹੜੇ ਕੋਈ ਐਮਰਜੈਂਸੀ ਏਅਰਪੋਰਟ ਤੇ ਜਾ ਰਹੇ ਆ ਜਾਂ ਕੋਈ ਐਮਰਜੈਂਸੀ ਕੋਈ ਮੈਡੀਕਲ ਲਈ ਜਾ ਰਿਹਾ ਕੋਈ ਪੇਸ਼ੈਂਟ ਆ, ਉਹਨੂੰ ਮਤਲਬ ਹੈਗੀ ਹੈ ਜਾਣ ਦੀ ਅੱਗੇ, ਜਾਂ ਕੋਈ ਕਿਸੇ ਦਾ ਕੋਈ ਜ਼ਰੂਰੀ ਕੋਈ ਆਪਣੇ ਜੌਬ ਦੇ ਰਿਗਾਰਡਿੰਗ ਕਿਸੇ ਦਾ ਮੈਡੀਕਲ ਹੈ ਜਾਂ ਕਿਸੇ ਦੇ ਇੰਟਰਵਿਊ, ਉਹਨੂੰ ਭੇਜ ਰਹੇ ਆ।